ਹਾਂਜੀ, ਸਾਨੂੰ ਗਿਆਰਾਂ ਜੂਨ ਦੀ ਦੇਰ ਰਾਤ ਨੂੰ ਇਤਲਾਹ ਮਿਲੀ ਸੀਗੀ ਕਿ ਵਕਤ ਕਰੀਬ ਨੌਂ ਵਜੇ ਡਿਵੀਜ਼ਨ ਨੰਬਰ ਚਾਰ ਦੇ ਏਰੀਆ ਵਿੱਚ ਦੁੱਗਲ ਚਾਪ ਹਾਊਸ, ਇੱਥੇ ਦਸ ਬਾਰਾਂ ਮੁੰਡੇ ਜਿਨ੍ਹਾਂ ਨੇ ਨਿਹੰਗ ਸਿੱਖਾਂ ਦਾ ਬਾਣਾ ਪਾਇਆ ਹੋਇਆ ਸੀਗਾ, ਉਹ ਅੰਦਰ ਵੜ ਕੇ ਸ਼ਾਪ ਓਨਰਸ ਦੇ ਨਾਲ ਉਹਨਾਂ ਨੇ ਮਾਰਕੂਟ ਕੀਤੀ, ਬਦਤਮੀਜ਼ੀ ਕੀਤੀ ਤੇ ਉਹਨਾਂ ਤੇ ਹਥਿਆਰ ਚਲਾਏ। ਤੇ ਇਹ ਇਤਲਾਹ ਮਿਲਦੇ ਹੀ ਅਸੀਂ ਡਿਵੀਜ਼ਨ ਨੰਬਰ ਚਾਰ ਦੇ ਵਿੱਚ ਬਾਈ ਬਟਾ ਪੱਚੀ ਐਫ ਆਈ ਆਰ ਰਜਿਸਟਰ ਕੀਤੀ ਹੈ under section one oh nine, three thirty-two, one ninety-one, one ninety of B N S and twenty-five Arms Act। ਇਸ ਡਿਊਰਿੰਗ ਇਨਵੈਸਟੀਗੇਸ਼ਨ ਇਹਦੇ ਵਿੱਚ ਅੱਜ ਤੇਰਾਂ ਜੂਨ ਨੂੰ ਅ, ਜਲੰਧਰ ਪੁਲਿਸ ਨੂੰ ਇੱਕ ਵੱਡੀ ਸਫਲਤਾ ਪ੍ਰਾਪਤ ਹੋਈ ਹੈ। ਦੋ ਬੰਦੇ ਅਸੀਂ ਆਈਡੈਂਟੀਫਾਈ ਕਰਕੇ ਉਹਨਾਂ ਦੀ ਅਰੈਸਟ ਪਾਈ ਹੈਗੀ, ਜਿਨ੍ਹਾਂ ਦਾ ਨਾਮ ਸੌਰਵ ਸਿੰਘ ਏਲੀਆਸ ਬਾਜ਼ ਤੇ ਸੌਰਵ ਸਨ of Sonu ਹੈ। ਦੋਨੋਂ ਹੀ ਇਹ ਕਪੂਰਥਲਾ ਜ਼ਿਲ੍ਹੇ ਦੇ ਰਿਹਾਇਸ਼ੀ ਨੇ ਤੇ ਬਾਕੀ ਅ, ਦੋਸ਼ੀਆਂ ਦੇ ਪਿੱਛੇ ਸਾਡੀ ਟੀਮਾਂ ਲੱਗੀ ਹੋਈਆਂ। ਖੁਫੀਆ ਸੋਰਸਸ ਤੇ ਸਾਨੂੰ ਪਤਾ ਲੱਗਿਆ ਹੈ ਕਿ ਇਹ ਸ਼ਾਇਦ ਸੂਬਾ ਛੱਡ ਕੇ ਜਾਣ ਦੀ ਤਿਆਰੀ ਵਿੱਚ ਨੇ ਤੇ ਇਹਨਾਂ ਦੇ ਪਿੱਛੇ ਸਾਡੀ ਟੀਮਾਂ ਲੱਗੀ ਹੋਈਆਂ। Thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਸਰਾਸਰ ਦੁੱਗਲ ਚਾਂਪ ਵਾਲੇ ਜੀ ਸਾਡੇ ਤੇ ਗਲਤ ਇਲਜ਼ਾਮ ਲਗਾ ਰਹੇ ਆ, ਹਿੰਦੂ ਸਿੱਖ ਦਾ ਮਸਲਾ ਬਣਾ ਰਹੇ ਆ। ਇੱਦਾਂ ਦਾ ਕੋਈ ਮੋਰਚਾ ਨਹੀਂ ਬਾਬਾ ਜੀ, ਸਾਡਾ ਹਿੰਦੂਆਂ ਨਾਲ ਕੋਈ ਵੈਰ ਵਿਰੋਧ ਨਹੀਂ। ਹਿੰਦੂ ਭਾਈਚਾਰਾ ਵੀ ਸਾਡਾ ਆਪਣਾ ਭਾਈਚਾਰਾ ਜੀ। ਤੇ ਇਹਨਾਂ ਨੇ ਸਾਡੇ ਤੇ ਬਹੁਤ ਗਲਤ ਇਲਜ਼ਾਮ ਲਗਾਏ ਆ ਜੀ ਕਿ ਚੈਨ ਖੋਹ ਲਈ ਜੀ, ਅਹ ਗੱਲਾ ਲੁੱਟ ਕੇ ਲੈ ਗਏ ਜੀ। ਜੀ ਮੈਂ ਤਾਂ ਜੀ ਇੱਕ ਆਪਣੇ ਪਰਿਵਾਰ ਦੇ ਨਾਲ ਛਕਣ ਗਿਆ ਸੀਗਾ ਜੀ ਇੱਥੋਂ, ਤੇ ਇਹਨਾਂ ਨੇ ਆਰਡਰ ਲੇਟ ਕੀਤਾ ਜੀ। ਇੱਕ ਤਾਂ ਪਹਿਲਾਂ ਤਾਂ ਆਰਡਰ ਦਿੱਤਾ ਜਿਹੜਾ ਸਹੀ ਨਹੀਂ ਸੀ, ਠੰਡਾ ਸੀ ਤੇ ਸਹੀ ਨਹੀਂ ਸੀ, ਅਸੀਂ ਖਾ ਗਏ, ਚਲੋ ਜੀ ਛਕ ਲਿਆ ਜੀ। ਦੂਜਾ ਲੇਟ ਕਰ ਦਿੱਤਾ ਜੀ ਇਹਨਾਂ ਨੇ, ਠੀਕ ਹੈ ਜੀ, ਬਹੁਤ ਜ਼ਿਆਦਾ ਲੇਟ ਕਰਤਾ। ਸਾਡੇ ਤੋਂ ਬਾਅਦ ਕਸਟਮਰ ਆ ਕੇ ਛਕ ਕੇ ਚਲੇ ਗਏ, ਠੀਕ ਹੈ ਜੀ। ਫੇਰ ਸਾਨੂੰ ਅਸੀਂ ਪੁੱਛਿਆ ਕਿ ਇੰਨਾ ਟਾਈਮ ਕਾਹਤੇ ਲੱਗ ਰਿਹਾ ਜੀ? ਇਹ ਇਹਨਾਂ ਨੇ ਜੀ ਅੱਗੋਂ ਰੂਡ ਗੱਲ ਕੀਤੀ ਕਿ ਇੰਨਾ ਹੀ ਟਾਈਮ ਲੱਗਦਾ ਜੀ। ਤੇ ਅਸੀਂ ਕਿਹਾ ਜੀ ਇੰਨਾ ਟਾਈਮ ਤਾਂ ਨਹੀਂ ਲੱਗਦਾ, ਜੇ ਇੰਨਾ ਟਾਈਮ ਲੱਗਦਾ ਤਾਂ ਕੈਂਸਲ ਕਰ ਦਿਓ। ਤੇ ਇਹਨਾਂ ਨੇ ਕਿਹਾ ਜੀ ਸਾਨੂੰ ਪਤਾ ਜੀ ਅਹ ਤੁਸੀਂ ਕੀ ਹੋ, ਨੰਗ ਹੋ ਤੁਸੀਂ, ਪੈਸੇ ਹੁੰਦੇ ਨਹੀਂ, ਆ ਜਾਂਦੇ ਖਾਣ, ਤੁਹਾਨੂੰ ਜਾਣਦਾ ਮੈਂ, ਐ ਉਹ ਜੀ ਹੋ ਗਿਆ ਜੀ, ਉਹ ਹੋ ਗਿਆ ਜੀ। ਇਹਨਾਂ ਨੇ ਬਹੁਤ ਸਾਨੂੰ ਬੁਰਾ ਭਲਾ ਕਿਹਾ। ਮੈਂ ਜੀ ਅਸੀਂ ਫੈਮਿਲੀ ਨਾਲ ਸੀਗੇ, ਮੈਂ ਆਪਣੀ ਫੈਮਿਲੀ ਦੇ ਨਾਲ ਸੀਗਾ, ਅਸੀਂ ਕੁਝ ਨਹੀਂ ਬੋਲੇ। ਅਸੀਂ ਕਿਹਾ ਜੀ ਸੱਤ ਬਚਨ ਹੈ ਜੀ, ਠੀਕ ਹੈ ਜੀ, ਜੋ ਤੁਸੀਂ ਕਹਿ ਤਾ ਠੀਕ ਹੈ ਜੀ। ਅਸੀਂ ਚੱਲੇ ਜੀ, ਨਿਕਲ ਗਏ, ਪੈਸੇ ਦਿੱਤੇ ਆਪਣੇ, ਜੋ ਖਾਧਾ ਅਸੀਂ ਅਸੀਂ ਨਿਕਲ ਗਏ ਬਾਹਰ ਜੀ। ਬਾਹਰ ਨਿਕਲਦਿਆਂ ਨਿਕਲਦਿਆਂ ਨੂੰ ਸਾਨੂੰ ਗਾਲਾਂ ਕੱਢਣ ਲੱਗ ਪਿਆ ਜੀ, ਗੰਦੀਆਂ ਗੰਦੀਆਂ ਮਾਵਾਂ ਭੈਣਾਂ ਦੀਆਂ ਜੀ। ਅਸੀਂ ਫਿਰ ਤਾਂ ਵੀ ਕੁਛ ਨਹੀਂ ਕਿਹਾ, ਅਸੀਂ ਕਿਹਾ ਚਲੋ ਜੀ ਹੱਥ ਜੋੜਦੇ ਹਾਂ, ਚੱਲੇ ਹਾਂ ਆਪਾਂ। ਸਾਨੂੰ ਇਹਨਾਂ ਦੇ ਦੋ ਭਰਾ ਸੀ ਉਸ ਟਾਈਮ ਇਹ, ਤੇ ਇੱਕ ਜਿਨ੍ਹਾਂ ਦੇ ਐਨਕਾਂ ਲੱਗੀਆਂ, ਮੈਨੂੰ ਉਹਨਾਂ ਦਾ ਨਾਮ ਵੀ ਨਹੀਂ ਪਤਾ ਜੀ ਇਹਨਾਂ ਦੇ।
ਤੇ ਇਹਨਾਂ ਨੇ ਜੀ ਸਾਨੂੰ ਬਹੁਤ ਗਾਲੀ ਗਲੋਚ ਕੀਤੀ ਤੇ ਸਾਨੂੰ ਜਾਂਦੇ ਜਾਂਦੇ ਕਹਿੰਦੇ ਜੀ ਤੂੰ ਮੈਨੂੰ ਜਾਣਦਾ ਨਹੀਂ, ਮੈਂ ਦੁੱਗਲ ਆ, ਮੇਰੇ ਬਾਰੇ ਪਤਾ ਕਰਾ ਲਈ, ਮੈਂ ਤੈਨੂੰ ਰਾਤੋਂ ਰਾਤ ਚੁਕਾ ਦੂੰਗਾ, ਰਾਤੋਂ ਰਾਤ ਮਰਵਾ ਦੂੰਗਾ। ਇਦਾਂ ਦੀਆਂ ਗੱਲਾਂ ਕੀਤੀਆਂ ਜੀ ਸਾਡੇ ਨਾਲ। ਤੇ ਸ- ਅਸੀਂ ਉੱਥੋਂ ਚਲੇ ਗਏ ਜੀ। ਅਗਲੇ ਦਿਨ ਵੀ ਸਾਨੂੰ ਫੋਨ ਤੇ ਧਮਕੀਆਂ ਦਵਾਉਂਦੇ ਰਹੇ ਜੀ। ਤੇ ਸਾਡੇ ਬਾਰੇ ਪਤਾ ਨਹੀਂ ਕਿੱਦਾਂ ਇਹਨਾਂ ਨੇ ਸਾਡਾ ਇਨ- ਕਿੰਨਾ ਕਿੰਨਾ ਦਾ ਹੋਊਗਾ ਸ਼ਹਿਰ 'ਚ ਇਹਨਾਂ ਦਾ, ਹਨਾ। ਅਸੀਂ ਤਾਂ ਇਹ ਕੰਮ ਕਰਨ ਵਾਲੇ ਬੰਦੇ ਆ ਜੀ, ਕਿਰਤ ਕਰਨ ਵਾਲੇ ਬੰਦੇ ਆ ਜੀ। ਸ- ਪਤਾ ਨਹੀਂ ਇਹਨਾਂ ਦਾ ਕਿੰਨਾ ਕੁ ਤਕੜਾ ਉਹ ਹੋਊਗਾ ਸਰਕਲ। ਇਹਨਾਂ ਨੇ ਸਾਨੂੰ ਫੋਨ ਫਾਨ ਕਰਾ ਕੇ ਧਮਕੀਆਂ ਦਵਾਈਆਂ ਕਿ ਤੁਸੀਂ ਗਲਤ ਕੀਤਾ, ਤੁਸੀਂ ਐਂ ਕੀਤਾ, ਤੁਸੀਂ ਆਓ ਤੁਹਾਨੂੰ ਵੱਢਾਂਗੇ, ਤੁਹਾਨੂੰ ਐਂ ਕਰਾਂਗੇ। ਅਸੀਂ ਫਿਰ ਵੀ ਅਸੀਂ ਮੈਂ ਮੈਂ ਜੀ ਕੰਮ ਕਰਨ ਕਰਨ ਵਾਲਾ ਬੰਦਾ ਜੀ, ਠੀਕ ਹੈ ਜੀ। ਤੇ ਮੈਂ ਫਿਰ ਵੀ ਇਹਨਾਂ ਆਪਣੇ ਸਿੰਘਾਂ ਨੂੰ ਇਕੱਠਾ ਕੀਤਾ ਤੇ ਪੰਜ ਸੱਤ ਜਾਣੇ ਸੀਗੇ ਅਸੀਂ। ਇਹਨਾਂ ਨੇ ਤਾਂ ਬਹੁਤ ਜ਼ਿਆਦਾ ਦੱਸੇ ਆ, ਦਸ ਕੁ ਜਾਣੇ, ਦਸ ਜਾਣੇ ਵੀ ਨਹੀਂ ਸੀਗੇ ਮੇਰੇ ਹਿਸਾਬ ਨਾਲ। ਤੇ ਇਹਨਾਂ ਨੂੰ ਗਰ- ਗੁਰਮਤਾ ਨਾਲ ਗੱਲ ਕਰਨ ਚੱਲੇ ਸੀਗੇ ਜੀ, ਤੁਸੀਂ ਇੱਦਾਂ ਕਿਉਂ ਵਿਚਾਰੇ ਮੈਨੂੰ ਮੈਨੂੰ ਕਾਹਦੇ ਇੱਦਾਂ ਧਮਕਾ ਰਹੇ ਹੋ, ਠੀਕ ਹੈ ਜੀ। ਇਹਨਾਂ ਨੇ ਕੋਈ ਗੱਲ ਨਹੀਂ ਸੁਣੀ। ਅਸੀਂ ਦਸ ਪੰਦਰਾਂ ਮਿੰਟ ਖੜੇ ਰਹੇ ਕਿ ਆਊਗੇ, ਅਸੀਂ ਭੇਜਿਆ ਵੀ ਕਿਸੇ ਨੂੰ ਕਿ ਗੱਲ ਕਰ ਲਓ, ਤੇ ਇਹਨਾਂ ਨੇ ਇਹਨਾਂ ਚੋਂ ਕੋਈ ਨਹੀਂ ਆਇਆ। ਜਦੋਂ ਅਸੀਂ ਉੱਧਰ ਗਏ ਤੇ ਅਸੀਂ ਕਿਹਾ ਜੀ ਅਹ ਜੋ ਵੀ ਹੋਇਆ ਚਲੋ ਕੋਈ ਗੱਲ ਨਹੀਂ, ਹੁਣ ਮਾਫੀ ਮੂਫੀ ਦਾ ਸੀਨ ਆ ਤੇ ਮਾਫੀ ਮੰਗ ਕੇ ਤਾਂ ਆਪਾਂ ਗੱਲ ਨੂੰ ਆਪਾਂ ਇੱਥੇ ਠੰਡੀ ਕਰੀਏ। ਇਹ ਜੀ ਉੱਥੇ ਵੀ ਸਾਨੂੰ ਗਾਲੀ ਗਲੋਚ ਕਰਕੇ ਤੇ ਸਾਡੇ ਹੱਥੀਂ ਪਏ। ਫਿਰ ਸਿੰਘਾਂ ਨੇ ਵੀ ਸਿੰਘਾਂ ਵੀ ਸਿੰਘ ਵੀ ਆਪੇ ਤੋਂ ਬਾਹਰ ਹੋਏ।